ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ property advisor YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਤਿੰਨ ਮਰਲੇ ਵਿੱਚ ਬਣਿਆ ਹੋਇਆ। ਘਰ ਦਾ ਰੇਟ ਮਾਲਕਾਂ ਨੇ ਛੇ ਲੱਖ ਰੁਪਏ ਰੱਖਿਆ। ਸਾਰੇ ਘਰ ਵਿੱਚ ਫਰਸ਼ ਤੇ ਪੱਥਰ ਲੱਗਾ ਹੋਇਆ। ਲੋਬੀ ਏਰੀਆ ਵਿੱਚ ਹੀ ਕਿਚਨ ਬਣਾਈ ਹੋਈ ਹੈ ਜੀ। ਕਿਚਨ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ ਦੀਵਾਰ ਤੇ। ਕਬਰਡ ਦਾ ਕੰਮ ਸਾਰਾ ਹੋਇਆ ਹੈ ਜੀ। ਇਹਦੇ ਨਾਲ ਹੀ ਸਾਹਮਣੇ ਪਾਸੇ ਕਮਰਾ ਬਣਿਆ ਹੋਇਆ, ਤੁਹਾਨੂੰ ਕਮਰਾ ਵੀ ਦਿਖਾ ਦਿੰਨੇ ਆ। ਆਹ ਜੀ ਕਮਰਾ ਬਣਿਆ ਹੈ ਜੀ। ਕਮਰੇ ਵਿੱਚ ਪਲਸਤਰ ਹੋਇਆ ਹੋਇਆ, ਪੇਂਟ ਦਾ ਕੰਮ ਕਮਰੇ ਵਿੱਚ ਰਹਿੰਦਾ ਹੈ ਜੀ। ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਮਾਲਕਾਂ ਦਾ ਨੰਬਰ ਹੈ ਜੀ ਸਤੱਤਰ ਇੱਕ ਸੌ ਛੇ ਇਕਿਆਸੀ ਇੱਕ ਸੌ ਉਣਹੱਤਰ। ਘਰ ਦਾ ਰੇਟ ਮਾਲਕਾਂ ਨੇ ਛੇ ਲੱਖ ਰੁਪਏ ਰੱਖਿਆ। ਬਾਕੀ ਤੁਸੀਂ ਰੇਟ ਦੀ ਗੱਲ ਫੋਨ ਤੇ ਕਰ ਸਕਦੇ ਹੋ। ਮਾਲਕਾਂ ਸਿੱਧਾ ਨੰਬਰ ਤੁਹਾਨੂੰ ਦੇ ਦਿੱਤਾ ਜੀ। ਇਹ ਘਰ ਦੋ ਮੰਜ਼ਿਲਾ ਬਣਿਆ ਹੋਇਆ। ਨੀਚੇ ਵਾਲੀ ਮੰਜ਼ਿਲ ਤੁਹਾਨੂੰ ਸਾਰੀ ਦਿਖਾ ਦਿੰਦੇ ਆ ਪਹਿਲਾਂ। ਆਹ ਦੇਖੋ ਜੀ, ਪੌੜੀਆਂ ਉੱਪਰ ਜਾਂਦੇ ਦੂਜੀ ਮੰਜ਼ਿਲ ਨੂੰ। ਇਹਦੇ ਨਾਲ ਹੀ ਸਾਹਮਣੇ ਪਾਸੇ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਐਲੂਮੀਨੀਅਮ ਦਰਵਾਜ਼ਾ ਲੱਗਾ ਹੋਇਆ, ਨਾਲ ਬਾਹਰ ਵਾਸ਼ ਬੇਸਿਨ ਲੱਗਾ ਹੋਇਆ ਜੀ। ਵਾਸ਼ਰੂਮ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ ਦੀਵਾਰ ਤੇ ਵੀ, ਫਰਸ਼ ਤੇ ਵੀ। ਦੂਜੀ ਮੰਜ਼ਿਲ ਤੇ ਇੱਕ ਕਮਰਾ ਬਣਿਆ ਹੋਇਆ ਅਤੇ ਇੱਕ ਵਾਸ਼ਰੂਮ ਬਣਿਆ ਹੋਇਆ ਜੀ। ਇਹ ਘਰ ਪੂਰਾ ਆਬਾਦੀ ਦੇ ਵਿੱਚ ਬਣਿਆ ਹੋਇਆ। ਆਸੇ ਪਾਸੇ ਸਾਰੀ ਰਿਹਾਇਸ਼ਾਂ ਬਣੀਆਂ ਹੋਈਆਂ ਜੀ। ਆਹ ਦੇਖੋ ਜੀ, ਆਹ ਕਮਰਾ ਬਣਿਆ ਹੋਇਆ ਤੇ ਪਰਲੇ ਸਾਈਡ ਵਾਸ਼ਰੂਮ ਬਣਾਇਆ ਹੋਇਆ ਜੀ। ਆਹ ਜੀ ਵਾਸ਼ਰੂਮ ਬਣਿਆ ਹੋਇਆ। ਘਰ ਦਾ ਐਡਰੈਸ ਹੈ ਜੀ ਬਾਗਾ ਪੁਰਾਣਾ, ਜ਼ਿਲ੍ਹਾ ਮੋਗਾ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।